ਹਾਂਜੀ ਮਿੱਤਰੋ, ਸਾਰਿਆਂ ਦਾ ਸਵਾਗਤ ਕੀਤਾ ਜਾਂਦਾ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਤੇ ਜਿਹਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਿਓ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ ਅੱਜ ਦੇ ਵਲੌਗ ਨੂੰ। ਤੇ ਮਿੱਤਰੋ, ਅੱਜ ਦਾ ਵਲੌਗ ਹੋਣ ਲੱਗਾ ਪੂਰਾ ਘੈਂਟ। ਤੇ ਅੱਜ ਜਾਂਦ ਅੱਜ ਲੱਗਣੀ ਆ ਤੂੜੀ ਵਾਲੀ ਮਸ਼ੀਨ ਪਰਵਿੰਦਰ ਕੇ, ਤੇ ਟਰੈਕਟਰ ਕੱਢ ਕੇ ਖੜਾ ਲਿਆ ਸੀ। ਗਿਆਰਾਂ ਵਜੇ ਦਾ ਟਾਈਮ ਆਉਂਦਾ ਸੀ ਤੇ ਆਪਾਂ ਸਾਫਾ ਬੰਨ੍ਹ ਲਿਆ ਹੁਣ ਤੇ ਜਾਵਾਂਗੇ ਆਪਾਂ। ਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਪੱਠੇ ਆਪਾਂ ਪੱਠੇ ਬੀਜਾਂਗੇ, ਤਿੰਨ ਚਾਰ ਦਿਨ ਰੋਕ ਕੇ ਪੱਠੇ ਬੀਜਾਂਗੇ। ਤੇ ਕਮੈਂਟ ਕਰ ਦਿਆ ਕਰੋ, ਵੀਡੀਓ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ, ਕਿਉਂਕਿ ਕੋਈ ਵੀ ਬੰਦਾ ਕਿਸੇ ਦੀ ਸਪੋਰਟ ਨਹੀਂ ਵੱਧਦਾ, ਵੀਡੀਓ ਬਹੁਤ ਡਾਊਨ ਚੱਲ ਰਹੀਆਂ। ਤੇ ਆਪਾਂ ਦੋ ਤਿੰਨ ਪਾਰਟ ਵੀ ਬਦਲਨੇ ਆ ਟਰੈਕਟਰ ਦੇ, ਤੁਹਾਨੂੰ ਅੱਗੇ ਅੱਗੇ ਦਿਖਾਵਾਂਗੇ। ਇੱਕ ਚੀਜ਼ ਆਹ ਟੁੱਟੀ ਪਈ ਆ, ਆਹ ਵੀ ਨਵਾਂ ਲੈ ਕੇ ਆਉਣਾ। ਤਰੇੜ ਆ ਗਈ ਪਤਾ ਨਹੀਂ ਕਿਵੇਂ ਇਹ 'ਚ ਨਾ, ਫਿਰ ਜੇ ਆਹ ਵਧੀਆ ਸਾਫ਼ ਹੁੰਦਾ ਰਵੇ ਤੇ ਇੰਜਣ ਵਧੀਆ ਚੱਲਦਾ। ਤੇ ਦੋ ਮੀਟਰ ਬਦਲਨੇ ਆ, ਇੱਕ ਤੇਲ ਵਾਲਾ ਮੀਟਰ, ਇੱਕ ਟਰੈਕਟਰ ਗਰਮ ਹੋਣ ਵਾਲਾ ਮੀਟਰ, ਦੋਨੇ ਮੀਟਰ ਲਾਉਣੇ ਆ। ਤੇ ਇੱਕ ਸੀਟ ਕਵਰ ਪਾਟਿਆ ਪਿਆ, ਆਹ ਕੰਮ ਕਰਾ ਦੇਣੇ ਐਤਕੀ। ਤੇ ਅੱਜ ਦਿਖਾਉਣੇ ਆ, ਅੱਗੇ ਅੱਗੇ ਮਿਲਾਉਣੇ ਆ ਤੁਹਾਨੂੰ ਪਰਵਿੰਦਰ ਨਾਲ। ਤੇ ਹੁਣ ਵਲੋਗ ਰੈਗੂਲਰ ਹੋਇਆ ਕਰਨਗੇ। ਤੇ ਚਲੋ ਆ ਜਾਓ। ਹਾਂਜੀ ਮਿੱਤਰੋ, ਲਈ ਜਾਂਦੇ ਆ ਆਪਾਂ, ਆਖਿਆ ਸੀ ਆਪਾਂ ਪਰਵਿੰਦਰ ਕੇ ਤੂੜੀ ਸਿੱਟਣ ਜਾਣਾ ਤੇ ਆਪਾਂ ਲਈ ਜਾਂਦੇ ਟਰਾਲੀ। ਅੱਜ ਸਾਰੀ ਬਣਾਉਣੀ ਆ, ਕੱਲ ਲਿਬੜਨਾ ਨਹੀਂ ਦੋਹਰੀ ਵਾਰ। ਜਿਹੜਾ ਆਪਾਂ ਪੈਟਰੋਲ ਪੰਪ ਤੁਹਾਨੂੰ ਦਿਖਾਉਣੇ ਹੁੰਨੇ ਆ, ਉਹ ਪੈਟਰੋਲ ਪੰਪ ਦੇ ਪਿਛਲੇ ਪਾਸੇ ਖੇਤ ਆ। ਆਹ ਉਹ ਸੜਕ ਆ ਗਈ ਤੇ ਜਿਹੜੇ ਆਪਾਂ ਆਂਦੇ ਸੀ ਸਪੈਦੇ ਵੱਡੇ, ਉਹ ਰੇ ਸਪੈਦੇ ਉਹ। ਸਾਰੇ ਜਾਣੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ।
ਹਾਂਜੀ ਮਿੱਤਰੋ, ਇੱਕ ਗੇੜਾ ਰਹਿ ਗਿਆ ਸੀ, ਆਪਾਂ ਲੈਣ ਆ ਗਏ। ਤੇ ਦੇਖੋ ਪਿੰਡ ਪੱਖੀ ਕਲਾਂ ਦਾ ਸੋਹਣਾ ਜਿਹਾ ਪੈਟਰੋਲ ਪੰਪ। ਬਾਅਦ ਚ ਤੁਹਾਨੂੰ ਦਿਖਾਉਣੇ, ਅਗਲੇ ਗੇੜੇ ਦਿਖਾਉਣੇ ਆ। ਆ ਜਾਂਦਾ ਮਸ਼ੀਨ ਵਾਲਾ ਬੰਦਾ। ਹਾਂਜੀ ਮਿੱਤਰੋ, ਅੱਜ ਦਾ ਵਲੋਗ ਮੇਰਾ ਇੱਥੋਂ ਤੱਕ, ਤੇ ਜਿਹਨੂੰ ਵਲੋਗ ਪਸੰਦ ਆਇਆ ਹੋਣਾ, ਸਬਸਕ੍ਰਾਈਬ ਜ਼ਰੂਰ ਕਰ ਲਿਓ ਚੈਨਲ ਨੂੰ। ਤੇ ਆਖਰ ਆਪਣਾ ਟਰੈਕਟਰ ਆਖਰੀ ਗੇੜਾ, ਅੱਠ ਵੱਜ ਗਏ, ਇੱਕ ਬਾਰਾਂ ਵਜੇ ਲੱਗੇ ਸੀ। ਹੁਣ ਕਾ ਲਾ ਨਾ। ਆ ਵੀ ਲਾਤੀ ਟਰਾਲੀ, ਫਿਰ ਪਾਉਣੀ ਪਊਗੀ। ਹਾਂਜੀ ਮਿੱਤਰੋ, ਸਾਰਿਆਂ ਨੂੰ ਮੇਰੇ ਵੱਲੋਂ ਗੁੱਡ ਮਾਰਨਿੰਗ। ਸੂਰਜ ਚੜ੍ਹ ਗਿਆ, ਗੁੱਡ ਮਾਰਨਿੰਗ। ਤੇ ਆਪਾਂ ਵਾਹਣ ਕਰਨੇ ਆ ਦੋਨੇ ਸਾਫ਼। ਇੱਥੇ ਬੀਜਣਾ ਆਪਣੇ ਪੱਠੇ, ਚਰੀ ਬੀਜਣੀ ਇੱਥੇ। ਆਹ ਪੱਠੇ ਵੱਢਾਂਗੇ ਕੱਲ੍ਹ ਨੂੰ ਤੇ ਆਹ ਵੱਢਤੇ ਅੱਜ। ਤੇ ਸਿਮਰ ਤੇ ਮੈਂ ਵੱਟ ਘਟੀ ਜਾਂਦੇ ਆ, ਸਿਮਰ ਚੁੱਕੀ ਜਾਂਦਾ, ਮੈਂ ਘਟੀ ਜਾਂਦਾ। ਪਤਲੇ ਪਤਲੇ ਜਿਹੜੀ ਸਾਰੇ ਤਾਂ ਨਹੀਂ ਵੱਢੇ ਜਾਣੇ।
ਸਾਰੇ ਵੱਢ ਕੇ ਇੱਥੇ ਬਸ ਇੱਕ ਪਾਸੇ ਹੋ ਰਹਿ ਜਾਣਗੇ ਕੱਲ੍ਹ ਨੂੰ।
ਅੱਛਾ, ਗਰਮੀ ਹੋਈ ਜਾਂਦੀ ਹੈ।